ਭੁਲੱਥ ਮੰਗ ਪੱਤਰ ਐਸਡੀਐਮ ਸਾਹਿਬ ਨੂੰ ਦਿੱਤਾ ਗਵਰਨਰ ਪੰਜਾਬ, ਰਾਸ਼ਟਰਪਤੀ ਭਾਰਤ ਦੇ ਨਾਂ ਤੇ। ਉਹ ਮੰਗ ਪੱਤਰ ਸਾਨੂੰ ਦੇਣਾ ਕਿਉਂ ਪਿਆ? ਮੈਂ ਜੋਗਿੰਦਰ ਸਿੰਘ ਮਾਨ, ਆਦਿਵਾਸੀ ਗੁਰੂ ਗਿਆਨਨਾਥ ਪੂਰਨ ਸੰਘਰਸ਼ ਦਲ। ਕੱਲ ਵਾਲਮੀਕ ਤੀਰਥ ਗਿਆਨ ਆਸ਼ਰਮ, ਜੋ ਵਾਲਮੀਕੀ ਮੰਦਿਰ ਆ, ਉੱਥੋਂ ਜਿਹੜਾ ਉਹ ਤੀਰ ਕਮਾਨ ਵਾਲੇ ਨਿਸ਼ਾਨ ਸਾਹਿਬ ਸ਼ਰਾਈਨ ਬੋਰਡ ਨੇ ਜਿਹੜਾ ਉਹ ਉਤਾਰ ਦਿੱਤੇ, ਜੋ ਸਾਡਾ ਇਤਿਹਾਸਕ ਚਿੰਨ੍ਹ ਆ, ਜੋ ਮਹਿੰਦਰੋ ਹੜੱਪਾ ਅਜੰਤਾ ਦੇ ਖੰਡਰਾਂ ਚੋਂ ਸਾਡਾ ਜਿਹੜਾ ਇਤਿਹਾਸਕ ਚਿੰਨ੍ਹ ਸਾਨੂੰ ਮਿਲਿਆ। ਔਰ ਉਸ ਇਤਿਹਾਸਕ ਚਿੰਨ੍ਹ ਨੂੰ ਲਾਹੁਣ ਵਾਲਾ ਕੋਈ ਹੋਰ ਨਹੀਂ, ਕੈਪਟਨ ਅਮਰਿੰਦਰ ਸਿੰਘ ਦਾ ਸ਼ਰਾਈਨ ਬੋਰਡ ਆ ਔਰ ਕੈਪਟਨ ਅਮਰਿੰਦਰ ਸਿੰਘ ਸ਼ਰਾਈਨ ਬੋਰਡ ਦਾ ਚੇਅਰਮੈਨ ਆ। ਅਸੀਂ ਕੈਪਟਨ ਅਮਰਿੰਦਰ ਸਿੰਘ ਨੂੰ ਸ਼ਰਾਈਨ ਬੋਰਡ ਦਾ ਚੇਅਰਮੈਨ ਨਹੀਂ ਮੰਨਦੇ, ਕਿਉਂਕਿ ਜੋ ਵਾਲਮੀਕੀ ਸਮਾਜ ਦਾ ਕੋਈ ਵੀ ਚੇਅਰਮੈਨ ਬਣ ਸਕਦਾ ਕਿਉਂਕਿ ਕੈਪਟਨ ਅਮਰਿੰਦਰ ਸਿੰਘ, ਮੈਂ ਦੱਸਣਾ ਚਾਹੁੰਦਾ ਕਿ ਜੋ ਐਸਸੀ ਲੋਕਾਂ ਦੇ ਰਿਜ਼ਰਵੇਸ਼ਨ ਨੂੰ ਖਤਮ ਕਰਨ ਵਾਸਤੇ ਜਿਹੜਾ ਉਹ ਸਭ ਤੋਂ ਮੋਹਰਲੀ ਲਾਈਨ ਦੇ ਵਿੱਚ ਹੁੰਦਾ, ਔਰ ਕੈਪਟਨ ਅਮਰਿੰਦਰ ਸਿੰਘ ਨੂੰ ਅਸੀਂ ਨਹੀਂ ਮੰਨਦੇ। ਔਰ ਅੱਜ ਅਸੀਂ ਮੰਗ ਪੱਤਰ ਦਿੱਤਾ ਆ ਔਰ ਸ਼ਰਾਈਨ ਬੋਰਡ ਦੇ ਖਿਲਾਫ ਪਰਚਾ ਦਰਜ ਕੀਤਾ ਜਾਵੇ। ਕੈਪਟਨ ਅਮਰਿੰਦਰ ਸਿੰਘ ਜੋ ਚੇਅਰਮੈਨ ਆ, ਉਹਦੇ ਖਿਲਾਫ ਵੀ ਬੇਅਦਬੀ ਦਾ ਪਰਚਾ ਦਰਜ ਕਰਕੇ ਜਿਹੜਾ ਉਹ ਤੁਰੰਤ ਜਿਹੜਾ ਕਾਰਵਾਈ ਕੀਤੀ ਜਾਵੇ। ਨਹੀਂ ਤਾਂ ਪ੍ਰਗਟ ਦਿਵਸ ਭਗਵਾਨ ਵਾਲਮੀਕ ਜੀ ਦਾ, ਮੈਂ ਸੰਗਤਾਂ ਨੂੰ ਸਾਰੀਆਂ ਨੂੰ ਦੱਸਣਾ ਚਾਹੁੰਦਾ, ਵਰਲਡ 'ਚ ਬੈਠੀਆਂ ਨੂੰ, ਕੋਈ ਵੀ ਪ੍ਰਗਟ ਦਿਵਸ ਜਿਹੜਾ ਉਹ ਸਾਡਾ ਖੁਸ਼ੀਆਂ ਨਾਲ ਨਹੀਂ ਲੰਘਦਾ ਕਦੀ, ਜਿਹੜਾ ਉਹ ਭਗਵਾਨ ਵਾਲਮੀਕ ਜੀ ਦੇ ਬੇਅਦਬੀ ਕਰਕੇ ਜਾਂ ਇਸ ਵਾਰ ਜਿਹੜਾ ਉਹ ਕੈਪਟਨ ਅਮਰਿੰਦਰ ਸਿੰਘ ਨੇ ਹੀ ਜਿਹੜਾ ਉਹ ਸਾਡੇ ਨਿਸ਼ਾਨ ਨੂੰ ਲਾਹ ਕੇ ਜਿਹੜਾ ਉਹ ਸਾਡੇ ਵਾਲਮੀਕੀ ਧਰਮ ਦੀ ਜਿਹੜਾ ਉਹ ਬੇਅਦਬੀ ਕੀਤੀ ਆ। ਉਹ ਇਸ ਕਰਕੇ ਜਿਹੜਾ ਪ੍ਰਗਟ ਦਿਵਸ ਮਨਾ ਕੇ ਅਸੀਂ ਜਿਹੜਾ ਉਹ ਵੱਡੇ ਪੱਧਰ ਦੇ ਉੱਤੇ ਪੂਰੇ ਪੰਜਾਬ ਦੇ ਅੰਦਰ ਜਿਹੜਾ ਉਹ ਤਿੱਖਾ ਸੰਘਰਸ਼ ਕੀਤਾ ਜਾਊਗਾ, ਜਿਸ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਔਰ ਕੈਪਟਨ ਸਰਕਾਰ ਦੀ ਹੋਊਗੀ।
ਇਸ ਤੋਂ ਬਾਅਦ ਜਿਹੜਾ ਤੁਹਾਡਾ ਨੈਕਸਟ ਜਿਹੜਾ ਪ੍ਰੋਡਕਸ਼ਨ ਆ, ਉਹ ਕਿੱਥੇ ਕੀ ਹੋਏਗਾ? ਤੁਹਾਡਾ ਪਲਾਨ ਕੀ ਅਗਲਾ?
ਅਗਲਾ ਪਲਾਨ ਭਗਵਾਨ ਵਾਲਮੀਕ ਜੀ ਦਾ ਪ੍ਰਗਟ ਦਿਵਸ ਜਿਹੜਾ ਉਹ 31 ਅਕਤੂਬਰ ਨੂੰ ਆ, ਪ੍ਰਗਟ ਦਿਵਸ ਮਨਾ ਕੇ, ਕਿਉਂਕਿ ਸਾਨੂੰ ਮਜਬੂਰ ਕੀਤਾ ਕੈਪਟਨ ਅਮਰਿੰਦਰ ਸਿੰਘ ਨੇ ਅੱਜ ਜਿਹੜਾ ਉਹ ਰੋਸ ਮਾਰਚ ਕਰਨ ਲਈ ਤੇ ਮੰਗ ਪੱਤਰ ਦੇਣ ਲਈ, ਔਰ ਪ੍ਰਗਟ ਦਿਵਸ ਮਨਾ ਕੇ ਬਹੁਤ ਸਾਰੀ ਵੱਡੀ ਮੀਟਿੰਗ ਕਰਕੇ ਵਾਲਮੀਕ ਤੀਰਥ ਲਾਲ ਤਖਤ ਸਾਹਿਬ ਉੱਥੇ ਮੀਟਿੰਗ ਕਰਕੇ ਅਗਲਾ ਜਿਹੜਾ ਉਹ ਸੰਘਰਸ਼ ਆ ਆਰੰਭਿਆ ਜਾਊਗਾ।
ਸਮਾਜ ਔਰ ਕੌਮ ਨੂੰ ਕੀ ਤੁਹਾਡਾ ਕੋਈ ਮੈਸੇਜ ਖਾਸ?
ਮੈਂ ਵਾਲਮੀਕੀ ਸਮਾਜ ਨੂੰ ਇਹੋ ਹੀ ਕਹਿਣਾ ਚਾਹੁੰਦਾ ਕਿ ਜੇਕਰ ਅਸੀਂ ਵਾਲਮੀਕ ਭਗਵਾਨ ਜੀ ਦੇ ਮੰਦਰ ਦੇ ਵਿੱਚ ਵਾਲਮੀਕੀ ਸਮਾਜ ਆਪਣਾ ਨਿਸ਼ਾਨ ਸਾਹਿਬ ਨਹੀਂ ਚੜ੍ਹਾ ਸਕਦਾ, ਔਰ ਨਿਸ਼ਾਨ ਸਾਹਿਬ ਚੜ੍ਹਾਉਣ ਦੇ ਉੱਤੇ ਸਾਡੇ ਤੇ ਪਰਚੇ ਹੁੰਦੇ ਆ, ਪਰਚੇ ਹੋਏ ਅਸੀਂ ਕੁਛ ਨਹੀਂ ਕਿਹਾ, ਪਰਚੇ ਹੁੰਦੇ ਆ ਔਰ ਸਾਡੇ ਤੇ ਨਜਾਇਜ਼ ਅਸਲਾ ਅੰਮ੍ਰਿਤਸਰ ਦੀ ਪੁਲਿਸ ਪਾਉਂਦੀ ਆ, ਅਸੀਂ ਫੇਰ ਵੀ ਘਬਰਾਏ ਨਹੀਂ। ਤਾਂ ਉਸ ਤੋਂ ਬਾਅਦ 'ਚ ਸ਼ਰਾਈਨ ਬੋਰਡ ਜਿਹੜਾ ਉਹ ਨਿਸ਼ਾਨ ਸਾਹਿਬ ਨੂੰ ਲਾਹ ਦਿੰਦਾ ਆ। ਪਰ ਮੈਂ ਇਹ ਕਹਿਣਾ ਚਾਹੁੰਦਾ ਕਿ ਇਹ ਸਿੱਧ ਹੋ ਗਿਆ ਕਿ ਜਿਹੜਾ ਭਗਵਾਨ ਵਾਲਮੀਕ ਜੀ ਦਾ ਤੀਰਥ ਆ, ਉਹ ਵਾਲਮੀਕੀ ਸਮਾਜ ਤੋਂ ਨਹੀਂ, ਸਰਕਾਰ ਦੇ ਗੁਲਾਮ ਆ, ਸਰਕਾਰ ਦਾ ਕਬਜ਼ਾ ਉੱਥੇ। ਔਰ ਵਾਲਮੀਕੀ ਸਮਾਜ ਨੂੰ ਇਹੋ ਸੁਨੇਹਾ ਦੇਣਾ ਚਾਹੁੰਦਾ ਕਿ ਕੋਈ ਵੀ ਜੋ ਜਿੰਨੇ ਵੀ ਸਿੱਖਾਂ ਦਾ ਧਾਰਮਿਕ ਸਥਾਨ ਆ, ਉਹ ਸਿੱਖਾਂ ਤੋਂ ਆ, ਜੋ ਹਿੰਦੂਆਂ ਦੇ ਧਾਰਮਿਕ ਸਥਾਨ ਆ, ਹਿੰਦੂਆਂ ਤੋਂ ਆ, ਤੇ ਵਾਲਮੀਕੀ ਸਮਾਜ ਤੋਂ ਵਾਲਮੀਕ ਤੀਰਥ ਕਿਉਂ ਨਹੀਂ? ਸਾਨੂੰ ਜਿਹੜਾ ਇਹਦੇ ਲਈ ਜਿਹੜਾ ਉਹ ਸੜਕਾਂ ਤੇ ਆਉਣ ਦਾ ਜ਼ਰੂਰਤ ਆ। ਵਾਲਮੀਕੀ ਤੀਰਥ ਜੋ ਭਗਵਾਨ ਦਾ ਸਾਡਾ ਸਥਾਨ ਆ, ਉਹ ਵਾਲਮੀਕੀ ਸਮਾਜ ਦੇ ਸੰਤਾਂ ਮਹਾਂਪੁਰਸ਼ਾਂ ਦੇ ਹੱਥ ਦੇ ਵਿੱਚ ਦਿੱਤਾ ਜਾਵੇ ਤਾਂ ਕਿ ਇਸ ਤੀਰਥ ਦੀ ਰਹਿਤ ਮਰਿਆਦਾ ਨੂੰ ਕਾਇਮ ਰੱਖਿਆ ਜਾਵੇ।
ਇਹ ਸਨ ਸਰਦਾਰ ਜੋਗਿੰਦਰ ਸਿੰਘ ਜੀ ਮਾਨ, ਜਿਨ੍ਹਾਂ ਨੇ ਆਪਣੇ ਵਾਲਮੀਕ ਤੀਰਥ ਦੇ ਵਿੱਚ ਜਿਹੜੇ ਨਿਸ਼ਾਨ ਸਾਹਿਬ ਸੀ, ਉਹਨਾਂ ਦੀ ਬੇਅਦਬੀ ਕੀਤੀ ਹੈ ਕੈਪਟਨ ਸਰਕਾਰ ਨੇ। ਤੇ ਇਹਨਾਂ ਦੀ ਮੰਗ ਹੈ ਕਿ ਉਹਨਾਂ ਉਪਰੋਕਤ ਜਿਹੜੇ ਮੁੱਦੇ ਨੇ, ਜਿਹੜੀ ਸ਼ਰਾਈਨ ਬੋਰਡ ਪੰਜਾਬ ਸਰਕਾਰ ਵੱਲੋਂ ਬਣਾਇਆ ਗਿਆ, ਉਹ ਜਿਹੜਾ ਵਾਲਮੀਕ ਸਮਾਜ ਦੇ ਹੱਥਾਂ ਦੇ ਵਿੱਚ ਉਹ ਜਿਹੜਾ ਸ਼ਰਾਈਨ ਬੋਰਡ ਦਿੱਤਾ ਜਾਵੇ, ਨਾ ਕਿ ਉੱਥੇ ਕਿਸੇ ਸਰਕਾਰ ਦਾ ਜਿਹੜਾ ਨਿੱਜੀ ਅਧਿਕਾਰ ਹੋਵੇ। ਇਹ ਗੱਲ। ਅੱਜ
ਭੁਲੱਥ ਦੇ ਵਿੱਚ ਸਾਡੇ ਸਮਾਜ ਨੂੰ ਇਕੱਠਾ ਕਿਉਂ ਹੋਣਾ ਪਿਆ? ਕਿਉਂ ਕਿ ਸਾਡੇ ਅੱਜ ਜਿਹੜੇ ਕੇਂਦਰੀ ਸਥਾਨ ਆ, ਸਾਡੇ ਤੀਰਥ ਆ, ਜਿੱਥੇ ਭਗਵਾਨ ਵਾਲਮੀਕੀ ਨੇ ਤਪੱਸਿਆ ਕੀਤੀ, ਗੁਰੂ ਗਿਆਨਨਾਥ ਦੀ ਕੁਰਬਾਨੀ ਸਦਕਾ ਉਹ ਅੱਜ ਆਜ਼ਾਦ ਹੋਇਆ ਸੀ। ਅੱਜ ਉਹ ਤੀਰਥ ਕੈਪਟਨ ਸਰਕਾਰ ਦੇ ਸਾਨੂੰ ਗੁਲਾਮ ਹੁੰਦਾ ਦਿਖਦਾ, ਜੋ ਉੱਥੇ ਸ਼ਰਾਈਨ ਬੋਰਡ ਬਣਾ ਕੇ ਆਪ ਚੇਅਰਮੈਨ ਬਣ ਕੇ ਸਰਕਾਰ ਦੇ ਅੰਡਰ ਉਹ ਕਰਨਾ ਚਾਹੁੰਦਾ ਆ। ਇਹ ਵਾਲਮੀਕੀ ਸਮਾਜ ਇਹਨੂੰ ਬਰਦਾਸ਼ਤ ਨਹੀਂ ਕਰੇਗਾ। ਉੱਥੇ ਜੋ ਸ਼ਰਾਈਨ ਬੋਰਡ ਬਣਾਇਆ ਗਿਆ, ਅਸੀਂ ਮੰਗ ਕਰਦੇ ਹਾਂ ਉਹ ਜਲਦ ਤੋਂ ਜਲਦ ਭੰਗ ਕੀਤਾ ਜਾਵੇ। ਜਿਹੜਾ ਸਾਡਾ ਤੀਰਥ ਆ, ਸਾਡੇ ਸੰਤ ਮਹਾਂਪੁਰਸ਼ਾਂ ਦੇ ਹਵਾਲੇ ਕੀਤਾ ਜਾਏ ਕਿ ਸਾਡੇ ਸਮਾਜ ਨੂੰ ਨਵੀਂ ਸੇਧ ਮਿਲ ਸਕੇ, ਸਾਡੇ ਆਉਣ ਵਾਲੀ ਜਿਹੜੀ ਨਸਲ ਆ ਉੱਥੇ ਆਜ਼ਾਦ ਹੋ ਕੇ ਘੁੰਮ ਫਿਰ ਸਕੇ। ਅਸੀਂ ਇਹਨਾਂ ਸਰਕਾਰਾਂ ਦੇ ਗੁਲਾਮ ਨਹੀਂ ਹੋਣਾ ਚਾਹੁੰਦੇ। ਸਾਡੇ ਭਾਰਤ ਨੂੰ 64 ਸਾਲ ਆਜ਼ਾਦ ਹੋ ਗਏ ਆ, ਪਰ ਸਾਡੇ ਤੀਰਥ ਇਹਨਾਂ ਦੇ ਗੁਲਾਮ ਕਿਉਂ ਹੋਣ? ਸਾਡੇ ਅੱਜ ਨਿਸ਼ਾਨ ਸਾਹਿਬ ਕਿਉਂ ਲਾਏ ਜਾਂਦੇ? ਸਾਡੀਆਂ ਹੀ ਵੋਟਾਂ ਲੈ ਕੇ ਕੈਪਟਨ ਸਰਕਾਰ ਬਣਦੀ ਆ, ਕਾਂਗਰਸ ਸਰਕਾਰ ਸਾਡੇ ਸਮਾਜ ਦੀਆਂ ਵੋਟਾਂ ਲੈ ਕੇ ਬਣਦੀ ਆ, ਤਾਂ ਸਾਡੇ ਧਰਮ ਦੇ ਬੇਅਦਬੀ ਹੋ ਰਹੀ ਆ, ਸਾਡੇ ਨਿਸ਼ਾਨ ਸਾਹਿਬ ਲਾਹੇ ਜਾਂਦੇ ਆ। ਇਹ ਕੈਪਟਨ ਵਾਸਤੇ ਬਹੁਤ ਮਾੜੀ ਗੱਲ ਆ, ਨਿੰਦਣਯੋਗ ਆ। ਅਸੀਂ ਇਹਦੀ ਪੂਰੀ ਨਿਖੇਧੀ ਕਰਦੇ ਹਾਂ।